ਨਾਮ ਪਾਇਆ ਜਦ ਵੀ ਕੁਮਾਰ ਹੈ ਤੇ ਇੱਥੇ ਗੱਡੀ ਖੜੀ ਟੱਡੀ ਖੜੀ ਸੀ ਜੀ ਬਾਜੀ ਬਿਲਕੁਲ ਤੇ ਮੇਰੇ ਵੱਡੇ ਬ੍ਰਦਰ ਸ਼ਸ਼ੀ ਕੁਮਾਰ ਜੀ ਸ਼ਸ਼ੀ ਸ਼ਾਹਦ ਆ ਉਹਨਾਂ ਦਾ ਨਾਮ ਉਹ ਕਹਿੰਦਾ ਸਿੰਗਰ ਨੇ ਹਨਾ ਸੂਫੀ ਗਾਇਕਾਂ ਨਾਲ ਮਾਦਨ ਆਣੀ ਦੇ ਜਗਰਾਤੇ ਕਰਦੇ ਇਹ ਮਾਣਾ ਮੋਟਾ ਆਪਣਾ ਰੋਟੀ ਦਾ ਮਸਲਾ ਹਨਾ ਲੈ ਜਾਂਦੇ ਆ ਬਹੁਤ ਇੱਕ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਆ ਸਾਡੀ ਗੱਡੀ ਰਾਤੀ ਕਿੰਨੇ ਵੇਖ ਖੜੀ ਕੀਤੀ ਸੀ ਗੱਡੀ ਤੇ ਬਾਜੀ ਸਾਡੀ ਇੱਥੇ ਪਿਛਲੇ 15 ਸਾਲ ਤੋਂ ਗੱਡੀਆਂ ਖੜੀਆਂ ਰੈਂਦੀਆਂ ਪਹਿਲਾਂ ਸਾਡੇ ਕੋਲ अल्टੋ ਸੀ ਤੇ ਉਸ ਤੋਂ ਬਾਅਦ ਸਵਿਫਟ ਸੀ ਹੁਣ ਮਾੜਾ ਮੋਟਾ ਮਿਹਨਤ ਕਰਕੇ ਅਸੀਂ ਇਹ ਗੱਡੀ ਲਈ ਨਵੀਂ ਬ੍ਰਾਂਡ ਨੂੰ ਕਢਾਈ ਸੀ ਪਿਛਲੇ ਕੁਝ ਇਹ ਤੇ ਸਾਡੀ 4-5 ਸਾਲ ਹੋ ਗਏ ਗੱਡੀ ਇੱਥੇ ਹੀ ਲੱਗੀ ਰੈਂਦੀ ਆ ਪਿਛਲੇ ਕੁਝ ਦਿਨਾਂ ਤੋਂ ਜਦੋਂ ਦੇ ਇਲੈਕਸ਼ਨ ਖਤਮ ਹੋਏ ਉਦੋਂ ਦੀ ਪਤਾ ਨਹੀਂ ਅਸੀਂ ਕਿਸੇ ਨੂੰ ਕੀ ਕਹਤਾ ਕੀ ਨਹੀਂ ਕੀਤਾ ਝਾੜੂ ਨੂੰ ਵੋਟ ਪਾਤੀ ਝਾੜੂ ਦੀ ਵੋਟ ਜਿਹੜੀ ਉਹ ਕਿਸੇ ਨੂੰ ਪਛੀ ਨਹੀਂ ਜਾਂ ਕੀ ਹੋਇਆ ਕੀ ਨਹੀਂ ਸਾਡੇ ਨਾਲ ਕਿਸੇ ਨੇ ਕੀ ਦੁਸ਼ਮਣੀ ਕੱਢੀ ਅਸੀਂ ਕਿਸੇ ਦਾ ਨਾਮ ਨਹੀਂ ਲੈਣਦੇ ਪਤਾ ਵੀ ਆ ਸਾਨੂੰ ਸਾਨੂੰ ਸਾਰਾ ਕੁਝ ਮਤਲਬ ਸ਼ੱਕ ਵੀ ਆ ਜੇ ਅਸੀਂ ਫੇਰ ਵੀ ਕਲੀਅਰ ਨਹੀਂ ਇਸ ਗੱਲ ਨੂੰ ਕਰਦੇ ਕਿਉਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਦੀ ਜੋ ਕਾਰਵਾਈ ਬਣਦੀ ਆ ਪੁਲਿਸ ਕਰੇ ਪਹਿਲਾਂ ਬੰਦੇ ਕਲੀਅਰ ਹੋਣ ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਆ ਉਹ ਤੁਸੀਂ ਤੁਸੀਂ ਰਾਤ ਨੂੰ ਕਿੰਨੇ ਵਜੇ ਕਿੰਨੇ ਵਜੇ ਖੜੀ ਕੀਤੀ ਐ ਕਿੰਨੇ ਵਜੇ ਖੜੀ ਕੀਤੀ ਇੱਥੇ ਸਾਡੀ ਗੱਡੀ ਇੱਥੇ ਹੀ ਰੰਦੀ ਖੜੀ ਗੱਲ ਲੈ ਕੇ ਵੀ ਗਏ ਸੀ ਕਿਤੇ ਨਹੀਂ ਕਿਤੇ ਨਹੀਂ ਲੈ ਗਿਆ ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਸਾਡੀ ਗੱਡੀ ਖੜੀ ਰਹਿੰਦੀ ਆ ਅੱਛਾ ਬਕਾਇਦਾ ਕਿਸੇ ਨੇ ਪੂਰੀ ਪਲਾਨਿੰਗ ਕੀਤੀ ਅੱਛਾ ਇੱਥੋਂ ਲਾਗੇ ਚਾਗੇ ਉਹ ਕਿਸੇ ਨੇ ਪਲਾਨਿੰਗ ਕੀਤੀ ਤੇ ਲਾਗੇ ਚਾਗੇ ਸਾਰਾ ਵੇਖਿਆ ਕਿ ਇਹ ਗੱਡੀ ਖੜੀ ਰਹਿੰਦੀ ਆ ਕਿੰਨੇ ਵਜੇ ਖੜੀ ਰਹਿੰਦੀ ਆ ਹਨਾ ਤੇ ਕਿੰਨੇ ਵਜੇ ਖੜੀ ਰਹਿੰਦੀ ਆ ਤੇ ਇਹ ਸਾਰੇ ਮੱਲੇ ਵਾਲੇ ਕਿੰਨੇ ਵਜੇ ਸੌ ਜਾਂਦੇ ਆ ਕੀ ਗੱਲ ਬਾਤ ਆ ਹੂੰ ਤੇ ਤੁਹਾਨੂੰ ਕਿਸ ਸਮੇਂ ਪਤਾ ਲੱਗਾ ਕੀ ਸਾਡੀ ਗੱਡੀ ਨੂੰ ਪਾਜੀ ਪੂਰੇ 2:04 ਮਿੰਟ ਤੇ ਹਨਾ ਇਹ ਗੱਡੀ ਉਹਨਾਂ ਨੇ ਪਹਿਲਾਂ ਇੱਥੋਂ ਪਿਛਲਾ ਸ਼ੀਸ਼ਾ ਤੋੜਿਆ ਉਸ ਤੋਂ ਬਾਅਦ ਬਕਾਇਦਾ ਨਾਲ ਪੈਟਰੋਲ ਦੀ ਬੋਤਲ ਲੈ ਕੇ ਆਏ ਅੱਜ ਕੁਕਰ ਨਾਮ ਲੈ ਰਿਹਾ ਅੱਛਾ ਪੈਟਰੋਲ ਦੀ ਬੋਤਲ ਵੀ ਵਿੱਚ ਹੈ ਆ ਦੇਖੋ ਪਾਜੀ ਤੁਸੀਂ ਆਪ ਸਮੈਲ ਕਰਕੇ ਦੇਖੋ ਇਹ ਡੱਬੀ ਵੀ ਇਥੋਂ ਲੱਭੀ ਸਾਨੂੰ ਆ ਪੈਟਰੋਲ ਦੀ ਬੋਤਲ ਵੀ ਲੱਭੀ ਹੂੰ ਕਿਸੇ ਦੀ ਕਿਸੇ ਰੰਜੀ ਰੰਜਿਸ਼ ਵੀ ਹੈ ਕਿਸੇ ਰੰਜੀਤ ਵੀ ਹੈ ਤੁਹਾਡੀ ਕਿਸੇ ਰੰਜੀਤ ਕਿਸੇ ਨਾ ਰੰਜੀਤ ਨਹੀਂ ਆਹੀਂ ਕਲਾਕਾਰ ਤੇ ਕਾਰਨ ਕੀ ਸਮਝਦੇ ਹੋ ਇਸ ਚੀਜ਼ ਦਾ ਕਾਰਨ ਭਾਜੀ ਪਤਾ ਨਹੀਂ ਸਾਨੂੰ ਲੱਗਣ ਦੇ ਹਜੇ ਤੱਕ ਕਲੀਅਰ ਹੀ ਨਹੀਂ ਹੋਣਦੇ ਕਿ ਕੀ ਵਜ੍ਹਾ ਇਸ ਗੱਲ ਦੀ ਸਾਨੂੰ ਪਤਾ ਹੀ ਨਹੀਂ ਲੱਗਣ ਦੇ ਕੋਈ ਸੀਸੀਟੀਵੀ ਵਗੈਰਾ ਆਈ ਪੂਰੀ ਮੌਕੇ ਦੀ ਸੀਸੀਟੀਵੀ ਆਈ ਭਾਜੀ ਉਹਦੇ ਵਿੱਚ ਕੀ ਦਿਖਦਾ ਪਿਆ ਉਹਦੇ ਵਿੱਚ ਭਾਜੀ ਇੱਕ ਐਕਟਿਵ ਆ ਤੇ ਇੱਕ ਬਾਈਕ ਆ ਦੋ ਦੋ ਜਣੇ ਦੋਵੇਂ ਜਣੇ ਉਹਨਾਂ ਦਾ ਮਤਲਬ 4 ਜਣੇ ਆ ਗਏ 4 ਜਣੇ ਟੋਟਲ ਇਧਰੋਂ ਦੀ ਆਏ ਹੂੰ ਇਧਰੋਂ ਦੀ ਆ ਕੇ ਦੋ ਜਣੇ ਨੇ ਵਾਈਕਲ ਆਪਣੇ ਨਕਾਬ ਨਕਾਬ ਨੂੰ ਬੰਨੇ ਭਾਜੀ ਬੇ ਨਕਾਬ ਬੇ ਝਿਜਕਾ ਛਿਪਾਏ ਆ ਬੇਚ ਜਗ ਬੇਨਕਾਬ ਬਿਨਾ ਡਰ ਤੋਂ ਆਏ ਇਧਰੋਂ ਆ ਕੇ ਉਹਨਾਂ ਨੇ ਆਪਣੇ ਵਾਈਕਲ ਉੱਥੇ ਲਾਏ ਸਟਾਰਟ ਕਰਕੇ ਰੱਖੇ ਕਿ ਭੱਜਣਾ ਪੈਣਾ ਜਾਂ ਕੀ ਕਰਨਾ ਮੈਨਾਂ ਦੋਵਾਂ ਜਣਿਆਂ ਨੇ ਉੱਥੇ ਵਾਈਕਲ ਸਟਾਰਟ ਕੀਤੇ ਉਹ ਜਿਹੜਾ ਕੈਮਰਾ ਲੱਗਾ ਹਜੇ ਇਹ ਕੈਮਰੇ ਦੀ ਸਾਨੂੰ ਫੋਟੋਜ਼ ਨਹੀਂ ਮਿਲਨ ਰਹੀ ਕਿਉਂਕਿ ਗਰਾਊਂਡ ਬੰਦ ਹੈ ਹਜੇ ਇਸ ਕੈਮਰੇ ਤੋਂ ਕਲੀਅਰ ਦਿਖਾ ਸਕਦੇ ਹੋ ਇੱਕ ਵੀਡੀਓ ਜਿਹੜੀ ਹੈ ਸੀਸੀਟੀਵੀ ਦਿਖਾਇਓ ਜਰਾ ਇਸ ਕੈਮਰੇ ਤੋਂ ਸਾਨੂੰ ਕਲੀਅਰ ਹੋਏਗਾ ਕਿ ਕੀ ਆ ਕੀ ਆ ਸਰ ਸਾਰੇ 100 ਕੈਮਰਾ ਪਿਆ ਉਹ ਕਿਸ ਮਨਾ ਦੇ ਸਾਨੂੰ ਜਿੱਦਾਂ ਪਤਾ ਲੱਗਦਾ ਭਾਜੀ ਦੋ ਜਣਿਆਂ ਨੇ ਵਾਈਕਲ ਉੱਥੇ ਰੱਖੇ ਆਪਣੇ ਸਟਾਰਟ ਦੋ ਜਣੇ ਆਏ ਮਤਲਬ ਮਿਹਨਤ ਦੀ ਕਮਾਈ ਟੱਡੀ ਹੁਣ ਪਾਣੀ ਹੋ ਗਈ ਖਤਮ ਹੋ ਗਈ ਪੁਲਿਸ ਪਲੀਜ਼ ਮੈਂ ਕਿਹਾ ਇੱਕ ਵਾਰੀ ਦਿਖਾਓ ਇਹਨਾਂ ਨੂੰ ਪਾਣੀ ਆ ਦੇਖੋ ਤੁਸੀਂ ਏਦਾਂ ਕਰੀਦਾ ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ ਕੀ ਸਰਕਾਰ ਤੋਂ ਅਸੀਂ ਕੀ ਉਮੀਦ ਰੱਖਾਂਗੇ ਪੁਲਿਸ ਅੱਧੀ ਤੁਸੀਂ ਮੌਕੇ ਤੇ ਪਾਜੀ ਮੌਕੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕਰਕੇ ਆਏ ਹਾਂ ਪੁਲਿਸ ਆਈ ਵੀ ਪੁਲਿਸ ਨੇ ਬਕਾਇਦਾ ਸਾਰਾ ਕੁਝ ਜਾਂਚ ਕੀਤਾ ਇਹਦਾ ਪੁਲਿਸ ਨੇ ਜੋ ਸੀਸੀਟੀਵੀ ਜਿਹੜੇ ਰਾਹ 'ਚ ਐ ਅਸੀਂ ਦੱਸੇ ਸੀ ਜਿਹੜੇ ਖੁਲਵਾ ਸਕਦੇ ਸੀ ਉਸ ਟਾਈਮ ਉਹ ਵੀ ਚੈੱਕ ਕੀਤੇ ਤੇ ਗਏ ਕਿੱਧਰ ਨੂੰ ਆ ਭਾਜੀ ਇਧਰੋਂ ਆਏ ਇਧਰੋਂ ਮੇਨ ਰੋਡ ਮਤਲਬ ਮੇਨ ਰੋਡ ਨੂੰ ਚੱਲ ਗਏ ਮੇਨ ਰੋਡ ਨੂੰ ਗਏ ਮੇਨ ਰੋਡ ਨੂੰ ਗਏ ਤੇ ਕੋਈ ਸੀਸੀਟੀਵੀ ਦਿਖਾ ਦਿਓ ਇੱਕ ਵਾਰ ਜੀ ਮੈਂ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ